ਤੋਂ ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਨਸ਼ਰ ਕਰਨ ਜਾ ਰਹੇ ਹਾਂ। ਸਾਡੀ ਟੀਮ ਪਹੁੰਚੀ ਹੈ ਜੀ ਫੋਕਲ ਪੁਆਇੰਟ ਔਰ ਨਾਲ ਪਿੰਡ ਅੱਲੋਵਾਲ ਹੈ। ਇਹ ਹੱਦ ਹੈ ਜਿੱਥੇ ਅੱਜ ਸਵੇਰੇ ਸਵੇਰੇ ਇੱਕ ਸੂਚਨਾ ਮਿਲੀ ਸੀ ਕਿ ਬੰਬਨੁਮਾ ਚੀਜ਼ ਇੱਥੇ ਪਈ ਹੈ। ਫਿਲਹਾਲ ਪੁਲਿਸ ਪਾਰਟੀ, ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਹਨ ਅਤੇ ਬੰਬ ਨੂੰ ਨਕਾਰਾ ਕਰਨ ਵਾਲੀਆਂ ਟੀਮਾਂ ਇੱਥੇ ਪਹੁੰਚ ਚੁੱਕੀਆਂ ਹਨ। ਫਿਲਹਾਲ ਪੁਲਿਸ ਡਿਪਾਰਟਮੈਂਟ ਵੱਲੋਂ, ਅਧਿਕਾਰੀਆਂ ਵੱਲੋਂ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਅਜੇ ਜਾਂਚ ਕੀਤੀ ਜਾਏਗੀ ਕਿ ਇਹ ਦਰਅਸਲ ਬੰਬ ਹੈ ਜਾਂ ਬੰਬਨੁਮਾ ਕੋਈ ਚੀਜ਼ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਮੰਨੂ ਅਗਵਾਨ ਵੱਲੋਂ ਲਈ ਗਈ ਹੈ ਅਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਜੋ ਵੀ ਇਹਨਾਂ ਠੇਕਿਆਂ ਉੱਤੇ ਕਰਿੰਦੇ ਕੰਮ ਕਰਨਗੇ, ਜੋ ਵੀ ਵਰਕਰ ਕੰਮ ਕਰਨਗੇ, ਉਹਨਾਂ ਨੂੰ ਟਾਰਗੇਟ ਕੀਤਾ ਜਾਏਗਾ, ਕਿਉਂਕਿ ਪੰਜਾਬ ਦੀ ਜਵਾਨੀ ਨੂੰ ਸ਼ਰਾਬ ਰਾਹੀਂ ਖਰਾਬ ਕੀਤਾ ਜਾ ਰਿਹਾ ਹੈ। ਇਹ ਪੋਸਟ ਫਿਲਹਾਲ ਸੋਸ਼ਲ ਮੀਡੀਆ ਤੇ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਪੁਲਿਸ ਪਾਰਟੀ ਚੌਕਸ ਹੈ ਅਤੇ ਉਹਨਾਂ ਵੱਲੋਂ ਜਾਂਚ ਲਗਾਤਾਰ ਕੀਤੀ ਜਾ ਰਹੀ ਹੈ। ਬੰਬ ਨਕਾਰਾ ਕਰਨ ਵਾਲੀਆਂ ਟੀਮਾਂ ਇੱਥੇ ਪਹੁੰਚੀਆਂ ਸਨ, ਜਿਨ੍ਹਾਂ ਵੱਲੋਂ ਆਪਣਾ ਸਾਰਾ ਰੋਲ ਅਦਾ ਕੀਤਾ ਗਿਆ ਹੈ। ਫਿਲਹਾਲ ਕੋਈ ਵੀ ਅਧਿਕਾਰਕ ਪੁਸ਼ਟੀ ਨਹੀਂ ਹੋਈ ਕਿ ਇਹ ਬੰਬ ਹੈ ਜਾਂ ਬੰਬਨੁਮਾ ਚੀਜ਼ ਹੈ। ਫਿਲਹਾਲ ਡੀਐਸਪੀ ਸਿਟੀ ਇਹ ਕਹਿੰਦੇ ਜ਼ਰੂਰ ਨਜ਼ਰ ਆਏ ਕਿ ਫਿਲਹਾਲ ਇਹ ਡੰਮੀ ਟਾਈਪ ਦਾ ਇੱਕ ਬੰਬ ਲੱਗ ਰਿਹਾ ਹੈ, ਪਰ ਉਹਨਾਂ ਵੱਲੋਂ ਵੀ ਅਜੇ ਪੂਰੀ ਪੁਸ਼ਟੀ ਨਹੀਂ ਕੀਤੀ ਗਈ। ਸਾਡੀ ਟੀਮ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵਿਖਾ ਰਹੀ ਹੈ। ਫੋਕਲ ਪੁਆਇੰਟ ਦਾ ਏਰੀਆ ਹੈ, ਇੰਡਸਟਰੀ ਏਰੀਆ ਮੰਨਿਆ ਜਾਂਦਾ ਹੈ, ਜਿੱਥੇ ਕਾਫੀ ਲੋਕ ਕਾਰਖਾਨੇ ਵਿੱਚ ਕੰਮ ਕਰਦੇ ਹਨ ਅਤੇ ਨਾਲ ਅੱਲੋਵਾਲ ਪਿੰਡ ਦਾ ਚੌਂਕ ਹੈ। ਇਹ ਸਾਂਝੀ ਹੱਦ ਹੈ ਜਿਸ ਨੂੰ ਕਵਰ ਕੀਤਾ ਗਿਆ ਸੀ ਥੋੜੀ ਦੇਰ ਤੋਂ ਪਹਿਲਾਂ ਅਤੇ ਕਿਸੇ ਨੂੰ ਵੀ ਇੱਥੇ ਆਉਣ ਜਾਣ ਦੀ ਇਜਾਜ਼ਤ ਨਹੀਂ ਸੀ। ਫਿਲਹਾਲ ਜੋ ਬੰਬ ਨਕਾਰਾ ਕਰਨ ਵਾਲੀਆਂ ਟੀਮਾਂ ਇੱਥੋਂ ਜਾ ਚੁੱਕੀਆਂ ਹਨ, ਉਹਨਾਂ ਜੋ ਵੀ ਆਪਣਾ ਰੋਲ ਅਦਾ ਕਰਨਾ ਸੀ ਉਹਨਾਂ ਉਹ ਕੀਤਾ ਹੈ ਅਤੇ ਉਸ ਤੋਂ ਬਾਅਦ ਕੁਝ ਪੁਲਿਸ ਡਿਪਾਰਟਮੈਂਟ ਨਾਲ ਗੱਲਬਾਤ ਹੋਈ ਹੈ, ਡੀਐਸਪੀ ਸਿਟੀ ਨਾਲ ਗੱਲਬਾਤ ਹੋਈ ਹੈ ਅਤੇ ਉਹ ਟੀਮ ਉੱਥੇ ਜਾ ਚੁੱਕੀ ਹੈ। ਫਿਲਹਾਲ ਅਜੇ ਤੱਕ ਡੀਐਸਪੀ ਸਿਟੀ ਸੰਜੀਵ ਕੁਮਾਰ ਦਾ ਇਹੀ ਕਹਿਣਾ ਹੈ ਕਿ ਅਜੇ ਉਹਨਾਂ ਵੱਲੋਂ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਕਿ ਇਹ ਬੰਬ ਹੈ ਜਾਂ ਬੰਬਨੁਮਾ ਚੀਜ਼ ਹੈ। ਪਰ ਤੁਹਾਨੂੰ ਦੱਸ ਦਈਏ ਕਿ ਬਟਾਲਾ 'ਚ ਪਹਿਲਾਂ ਵੀ ਆਸ-ਪਾਸ ਦੇ ਇਲਾਕਿਆਂ 'ਚ ਚੌਂਕੀਆਂ ਉੱਪਰ ਹਮਲੇ ਹੋ ਚੁੱਕੇ ਹਨ ਔਰ ਖਾਸ ਕਰਕੇ ਜੋ ਠੇਕਿਆਂ ਦੀਆਂ ਬ੍ਰਾਂਚਾਂ ਹਨ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਰਿਹਾ ਹੈ ਅਤੇ ਇਹੀ ਟਾਰਗੇਟ ਕੀਤਾ ਜਾਂਦਾ ਰਿਹਾ ਹੈ ਕਿ ਪੰਜਾਬ ਦੀ ਜਵਾਨੀ ਨੂੰ ਇਹ ਖਤਮ ਕਰ ਰਹੇ ਹਨ। ਇਸੇ ਤਰ੍ਹਾਂ ਦੀ ਇੱਕ ਪੋਸਟ ਸੋਸ਼ਲ ਮੀਡੀਆ ਤੇ ਮੰਨੂ ਅਗਵਾਨ ਵੱਲੋਂ ਪਾਈ ਗਈ, ਜਿਸ ਨੇ ਇਹ ਕਿਹਾ ਕਿ ਸ਼ਰਾਬ ਦੇ ਠੇਕਿਆਂ ਤੇ ਜਿਹੜਾ ਵਰਕਰ ਕੰਮ ਕਰੇਗਾ, ਉਸ ਨੂੰ ਟਾਰਗੇਟ ਕੀਤਾ ਜਾਏਗਾ, ਕਿਉਂਕਿ ਪੰਜਾਬ ਦੀ ਜਵਾਨੀ ਨੂੰ ਤੁਸੀਂ ਖਰਾਬ ਕਰ ਰਹੇ ਹੋ ਅਤੇ ਅਸੀਂ ਇਹ ਕਦੀ ਨਹੀਂ ਹੋਣ ਦਿਆਂਗੇ। ਫਿਲਹਾਲ ਪੁਲਿਸ ਵੱਲੋਂ ਅਗਲੀ ਜਾਂਚ ਜਾਰੀ ਹੈ। ਅਧਿਕਾਰਿਕ ਪੁਸ਼ਟੀ ਅਜੇ ਤੱਕ ਨਹੀਂ ਹੋਈ ਕਿ ਇਹ ਬੰਬ ਹੈ ਜਾਂ ਬੰਬਨੁਮਾ ਚੀਜ਼ ਹੈ। ਵੇਖਦੇ ਰਹੋ ਚੈਨਲ The RN News।
Post ਹੋਈ ਸੀ ਕਿ ਇੱਥੇ ਇੱਕ ਫੋਕਲ ਪੁਆਇੰਟ ਦੇ ਏਰੀਏ ਦੇ ਵਿੱਚ ਇੱਕ ਬੰਬ ਰੱਖਿਆ ਗਿਆ। ਉੱਥੇ ਮੌਕੇ ਤੇ ਪਹੁੰਚੇ, ਜੋ ਇਨੀਸ਼ੀਅਲ ਦੇਖਿਆ ਕਿ ਦੂਰੋਂ ਤੇ ਸਾਨੂੰ ਡੰਮੀ ਲੱਗ ਰਿਹਾ, ਬਟ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ, ਪਰ ਪ੍ਰੀਕਾਸ਼ਨਸ ਮੈਜਰਸ ਅਸੀਂ ਲਏ ਨੇ ਤੇ ਸਾਰਿਆਂ ਨੂੰ ਅਸੀਂ ਪਾਸੇ ਕਰਵਾ ਰਹੇ ਹਾਂ ਇੱਥੇ। ਤੇ ਬੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਕਿ ਕੀ ਚੀਜ਼ ਹੈਗੀ। ਜੋ ਇਨੀਸ਼ੀਅਲ ਲੱਗੀ ਹੈ ਨਾ, ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਤੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ, ਤੇ ਇਸ ਕਰਕੇ ਉਹ ਲੱਗਦਾ ਪਿਆ ਕਿ ਕੁਛ ਕਿਸੇ ਨੇ ਵੈਸੇ ਸ਼ਰਾਰਤ ਨਾ ਕੀਤੀ ਹੋਵੇ। ਬਟ ਫਿਰ ਵੀ ਅਸੀਂ ਇਹਦੀ ਸਾਰੀ ਪ੍ਰੀਕਾਸ਼ਨਸ ਲੈਂਦੇ ਹੋਏ, ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਗਿਆ ਕਿ ਥੋੜਾ ਸਾਈਡ ਤੇ ਹੋ ਕੇ ਬੀਡੀ ਟੀਮ ਆਈ, ਉਹਨਾਂ ਨੂੰ ਆਪਣਾ ਕੰਮ ਪਤਾ ਮੈਨੂੰ ਹਜੇ ਨਹੀਂ, ਮੈਨੂੰ ਆਪਣਾ ਮੈਂ ਮੌਕੇ ਤੇ ਕੰਮ ਕਰ ਰਿਹਾ ਜੀ, ਜਿਸ ਤਰੀਕੇ ਨਾਲ ਮੀਡੀਆ ਦੇ ਥਰੂ ਮਿਲੀ ਸੀ।
ਸਰ, ਵੇਖਿਆ ਸਰ, ਬੰਬ ਕਿਹੜਾ ਲੱਗ ਰਿਹਾ ਜੀ?
ਨਹੀਂ, ਇਹਦਾ ਉਹ ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ ਉਹ ਐਕਸਪਰਟ, ਉਹ ਦੱਸਣਗੇ। ਗ੍ਰਨੇਡ ਟਾਈਪ ਹੈਗਾ ਜੀ, ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿੱਥੇ ਦੋ ਪਾਰਟ ਆਪਸ ਵਿੱਚ ਨੀਚੇ ਤੋਂ ਜਿਸ ਤਰ੍ਹਾਂ ਅਸੀਂ ਫੈਵੀਕਵਿਕ ਜਾਂ ਦੂਸਰੇ ਨਾਲ ਜੋੜੇ ਨਹੀਂ ਹੁੰਦੇ, ਉਸ ਤਰੀਕੇ ਦਾ ਲੱਗ ਰਿਹਾ, ਤਾਂ ਸਾਨੂੰ ਲੱਗਦਾ ਕਿ ਸ਼ਾਇਦ ਡਮੀ ਨਾ ਹੋਵੇ। ਤੇ ਬੀਡੀ ਟੀਮ ਬੁਲਾ ਲਈ ਹੈ, ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ, ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ।
ਸਰ, ਕੋਈ ਸੀਸੀਟੀਵੀ ਵਗੈਰਾ ਵੀ ਖੰਗਾਲੀ ਗਈ?
ਨਹੀਂ, ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟੈਪ ਇਹੋ ਹੀ ਹੈ। ਬਾਕੀ ਟੀਮਾਂ ਅਸੀਂ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ। ਪਹਿਲੇ ਸਾਡਾ ਜਿਹੜਾ ਸਟੈਪ ਹੈ ਕਿ ਇਹਨੂੰ ਅਸੀਂ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਗਾ ਤੇ।
ਅੰਦਾਜ਼ਾ ਕਿੰਨੇ ਕੁ ਵਜੇ ਤੱਕ ਦੀ ਇਹ ਘਟਨਾ ਹੋਏਗੀ ਰਾਤ?
ਨਹੀਂ, ਇਹ ਸੀਸੀਟੀਵੀ ਤੋਂ ਪਤਾ ਲੱਗੇਗਾ ਜੀ ਕਿ ਲੇਟ ਨਾਈਟ ਦੀ ਹੈਗੀ ਹੈ।
ਸਰ, ਜਿਸ ਤਰੀਕੇ ਨਾਲ ਇਹ ਫੋਕਲ ਪੁਆਇੰਟ ਬਹੁਤ ਸਾਰੇ ਹਜ਼ਾਰਾਂ ਲੋਕ ਆਉਂਦੇ ਆ,
ਜੀ, ਇੱਥੇ ਰਹੋ।
ਇੰਡਸਟਰੀ ਹੈਗੀ। ਨਹੀਂ, ਇੰਡਸਟਰੀ ਹੈ ਜੀ ਇੱਥੇ, ਮੇਨਲੀ ਬੇਸਿਕਲੀ ਰੈਜ਼ੀਡੈਂਸ਼ੀਅਲ ਏਰੀਆ।
ਜਿਸ ਤਰੀਕੇ ਨਾਲ ਤੁਸੀਂ ਹਾਂਜੀ, ਜਿਸ ਤਰੀਕੇ ਨਾਲ ਤੁਸੀਂ ਆ ਕੇ ਸਾਰਾ ਕੁਝ ਜਾਂਚ ਸ਼ੁਰੂ ਕਰ ਦਿੱਤੀ, ਅਗਰ ਬਾਈ ਚਾਂਸ ਇਹ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਲਈ ਗਈ ਹੈ, ਕੀ ਲੱਗਦਾ ਕੀ ਹੋ ਸਕਦਾ ਸੀ?
ਨਹੀਂ, ਇੱਕ ਜਿੱਥੇ ਇੱਕ ਧਮਾਕਾ ਹੀ ਆਪਣੇ ਆਪ 'ਚ ਬੜੀ ਵਧੀਆ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ ਹੈ। ਵੈਸੇ ਇੰਡਸਟਰੀ ਏਰੀਆ ਹੈਗਾ, ਇੱਥੇ ਰਿਹਾਇਸ਼ ਨਹੀਂ ਹੈਗੀ, ਫੈਕਟਰੀਆਂ ਵੀ ਜਿਹੜੀ ਇੱਥੇ ਹੈਗਾ ਉਹਦੀ ਬੈਕ ਸਾਈਡ 'ਤੇ ਹੈਗੀਆਂ ਸੀ।
ਸਰ, ਜਿੱਦਾਂ ਉਹਨਾਂ ਨੇ ਪੋਸਟ ਵਿੱਚ ਲਿਖਿਆ ਕਿ ਖਾਸ ਤੌਰ ਤੇ ਸ਼ਰਾਬ ਦੇ ਠੇਕਿਆਂ ਨੂੰ ਨਿਸ਼ਾਨਾ ਬਣਾ ਰਹੇ ਹੋ, ਕਹਿ ਰਹੇ ਕਿ ਨੌਜਵਾਨੀ ਖਰਾਬ ਕੀਤੀ ਜਾ ਰਹੀ ਹੈ।
ਨਹੀਂ, ਇਹ ਨਹੀਂ, ਇਹਦੇ ਬਾਰੇ ਨਹੀਂ ਮੈਨੂੰ ਅਜੇ ਮੈਂ ਕੁਝ ਕਹਿ ਸਕਦਾ। ਬਾਕੀ ਜਿਹੜੀ ਮੈਂ ਤੁਸੀਂ ਜਿੰਨੀ ਕੋਈ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ, ਉਹ ਮੈਂ ਜਿਹੜੀ ਫਸਟ ਹੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਤੇ ਇਹ ਵੀ ਤੇ ਨਹੀਂ ਨਾ ਪਤਾ ਹੈਗਾ, ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ ਸੀ
ਠੇਕਾ ਉਸ ਵੇਲੇ ਖੁੱਲ੍ਹਾ ਸੀ ਕਿ ਬੰਦ ਸੀ?
ਇਹ ਠੇਕਾ ਹੈ ਕਿ ਅਵੈਧ ਅਵੈਧ ਬ੍ਰਾਂਚ ਹੈ ਕਿ ਠੇਕਾ ਹੈ ਜੀ ਸ਼ਰਾਬ ਦਾ?
ਕਿ ਕਿੰਨਾ ਟਾਈਮ। ਹਾਂਜੀ, ਨਹੀਂ, ਇਹ ਸਾਰਾ ਦੇਖ ਲੈਂਦੇ ਹਾਂ ਜੀ।